ਲੋਕ ਫਲਾਈ ٹرسٹ ਦੇ ਪ੍ਰਧਾਨ ਜਗਦੀਸ਼ ਕੁਮਾਰ ਜੱਗਾ ਨੂੰ ਪੁਲਿਸ ਨੇ ਉਸ ਵੇਲੇ ਡਿਟੇਨ ਕਰ ਲਿਆ ਜਦੋਂ ਉਹ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡਣ ਲੱਗੇ। ਜਾਣਕਾਰੀ ਮੁਤਾਬਕ ਇੱਕ ਦਿਨ ਪਹਿਲਾਂ ਵੀ ਐਤਵਾਰ ਵਾਲੇ ਦਿਨ ਪੈਨਸ਼ਨ ਵੰਡਣ ਲੱਗੇ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੈਨਸ਼ਨ ਬੰਦ ਕਰਵਾ ਦਿੱਤੀ। ਅੱਜ ਫਿਰ ਜੋ ਇਹ ਪੈਨਸ਼ਨ ਵੰਡਣ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਤਾਂ ਪ੍ਰੋਗਰਾਮ ਤੋਂ ਪਹਿਲਾਂ ਹੀ ਪੁਲਿਸ ਨੇ ਲੋਕ ਫਲਾਈ ٹرسٹ ਦੇ ਦਫ਼ਤਰ ਨੂੰ ਘੇਰ ਲਿੱਤਾ ਤੇ ਜਗਦੀਸ਼ ਕੁਮਾਰ ਜੱਗਾ ਤੇ ਉਹਨਾਂ ਦੀ ਟੀਮ ਨੂੰ ਡਿਟੇਨ ਕਰਕੇ ਪੁਲਿਸ ਥਾਣੇ ਲੈ ਗਏ। ਪੁਲਿਸ ਵੱਲੋਂ ਦਿੱਤੇ ਬਿਆਨ ਅਨੁਸਾਰ ਉਹਨਾਂ ਕਿਹਾ ਕਿ ਇਹ ਪੈਨਸ਼ਨ ਵਨ ਪ੍ਰੋਗਰਾਮ ਦੀ ਪਰਮਿਸ਼ਨ ਦਿਖਾ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਗਦੀਸ਼ ਕੁਮਾਰ ਜੱਗਾ ਦਾ ਇਹ ਤਰਕ ਸੀ ਕਿ ਇਹ ਮੇਰਾ ਆਪਣਾ ਨਿੱਜੀ ਪ੍ਰੋਗਰਾਮ ਹੈ ਤੇ ਇਸ ਬਾਰੇ ਪਰਮਿਸ਼ਨ ਦਾ ਕੋਈ ਵੀ ਤਾਲੁਕ ਨਹੀਂ ਹੈ ਇਹ ਵਾਲਾ ਪ੍ਰੋਗਰਾਮ ਮੇਰਾ ਹੈ ਇਸ ਨੂੰ ਭਾਜਪਾ ਦੇ ਪ੍ਰੋਗਰਾਮ ਨਾਲ ਨਾ ਜੋੜਿਆ ਜਾਵੇ ਇਹ ਵਾਲਾ ਪ੍ਰੋਗਰਾਮ ਮੇਰਾ ਨਿੱਜੀ ਦਾ ਹੈ ਮੈਂ ਆਪਣੀ ਕਮਾਈ ਚੋਂ 1500 ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਦੇ ਦਿੰਦਾ ਇਸ ਤੋਂ ਬਾਅਦ ਜਗਦੀਸ਼ ਕੁਮਾਰ ਜੱਗਾ ਨੂੰ ਲਗਭਗ 2 2.5 ਘੰਟੇ ਬਾਅਦ ਰੀਲீஸ் ਕਰ ਦਿੱਤਾ ਗਿਆ ਉਹਨਾਂ ਵੱਲੋਂ ਜੋ ਹੈ ਆਪਣੇ ਆਫਿਸ ਆ ਕੇ ਬਜ਼ੁਰਗ ਮਾਤਾਵਾਂ ਨੂੰ ਪੈਨਸ਼ਨ ਵੰਡੀ ਗਈ ਤੇ ਉਹਨਾਂ ਨੇ ਬਜ਼ੁਰਗ ਮਾਤਾਵਾਂ ਜੋ ਵੀ ਉਹਨਾਂ ਨੂੰ ਅਸੁਵਿਧਾ ਹੋਈ ਉਸ ਬਾਰੇ ਮਾਫੀ ਮੰਗੀ ਇਸ ਮੌਕੇ प्रदीप ਨੰਦਾ ਰੁਪਿੰਦਰ ਰੂਪੀ ਜਸਵੀਰ ਸਿੰਘ ਗਗਰੋਲੀ ਸ਼ੇਖਰ ਬੰਸ਼ਲ ਅਤੇ ਹੋਰ ਭਾਗ ਭਾਗੂ ਤੇ ਹੋਰ ਵਰਕਰ ਵੀ ਮੌਜੂਦ ਰਹੇ ਕਿੰਡ ਕੀਤਾ ਗਿਆ ਕੀ ਚੱਕਰ ਹੈ ਦੇਖੋ ਮੈਂ ਜਿੰਨੀ ਸਰਕਾਰ ਦੀ ਨਿੰਦਾ ਕਰ ਸਕਦਾ ਉਸ ਤੋਂ ਵੀ ਵੱਧ ਨਿੰਦਾ ਇਹਨਾਂ ਸਰਕਾਰ ਦੀ ਹੈ ਸਰਕਾਰ ਬੁਗਲਾੜ ਗਈ ਹੈ ਬੁਗਲਾ ਗਈ ਹੈ ਤੇ ਜਦੋਂ ਦੀ ਅਸੀਂ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਹੈ ਰਾਜਪੁਰੇ ਚ ਤੇ ਇਹਨਾਂ ਨੇ ਦੇਖ ਲਿਆ ਲੋਕਾਂ ਦੇ ਇਕੱਠ ਨੇ ਦਿਖਾਤਾ ਵੀ ਜਿਹੜੀ 2027 ਵਿੱਚ ਸਰਕਾਰ ਆ ਰਹੀ ਉਹ ਭਾਰਤੀ ਜਨਤਾ ਪਾਰਟੀ ਦੀ ਆ ਰਹੀ ਹੈ ਤੇ ਮੇਰਾ ਤਾਂ ਅੱਜ ਕੋਈ ਪਾਰਟੀ ਦਾ ਫੰਕਸ਼ਨ ਨਹੀਂ ਸੀਗਾ ਕੋਈ ਭਾਰਤੀ ਜਨਤਾ ਪਾਰਟੀ ਦਾ ਥੋੜੀ ਕੋਈ ਫੰਕਸ਼ਨ ਸੀ ਅੱਜ ਲੋਕ ਬਲਾਈ ટ્રસ્ટ ਜਿਹੜਾ ਕਿ ਅਸੀਂ 17 ਸਾਲਾਂ ਤੋਂ ਅਸੀਂ ਚਲਾ ਰਹੇ ਹਾਂ ਜਿਦੇ ਵਿੱਚ ਅਸੀਂ ਸੋਤਰਾਂ ਦੀਆਂ ਸੇਵਾਵਾਂ ਦੇ ਰਹੇ ਹਾਂ ਤੇ ਉਹਦੇ ਤੇ ਇੱਕ ਅਸੀਂ ਪੈਨਸ਼ਨ ਵੀ ਦਿੰਦੇ ਹਰ ਮਹੀਨੇ 17 ਸਾਲੋਂ ਤੋਂ ਪੈਨਸ਼ਨ ਚੱਲ ਰਹੀ ਹੈ ਤੇ ਇਹਨਾਂ ਮਕੈਨ ਦਾ ਪਾਵ ਹੈ ਵੀ ਇਹ ਸੋਚਦੇ ਆਂ ਵੀ ਅਸੀਂ ਐਵੇਂ ਇਹਨਾਂ ਨੂੰ ਡਰਾ ਕੇ ਦਮਗਾ ਕੇ ਪਰਚੇ ਕਰਕੇ ਇਹਨਾਂ ਨੂੰ ਡਰਾ ਲਾਂਗੇ ਕੋਈ ਅਸੀਂ ਅਸੀਂ ਮੈਂ ਤੁਹਾਡੇ ਰਾਈ ਕਹਿਣਾ ਚਾਹੁੰਦਾ ਲੋਕ ਬਲਾਈ ਟ੍ਰਸਟ ਪਹਿਲਾਂ ਵੀ 17 ਸਾਲੋਂ ਸੇਵਾ ਕਰਦੀ ਆ ਰਹੀ ਕਰਦਾ ਆ ਰਿਹਾ ਤੇ ਕਰਦਾ ਰਹੇਗਾ ਤੇ ਜੈ ਜੈ ਸਮੇਰੇ ਉਤੇ ਪਰਚਾ ਜਿੰਨੇ ਮਰਦੇ ਜਦ ਤੱਕ ਮੇਰੀ ਜਾਨ ਹੈ ਮੈਂ ਤੁਹਾਡੇ ਰਾਈ ਕਹਿਣਾ ਚਾਹੁੰਦਾ ਜਦ ਤੱਕ ਮੇਰੀ ਜਾਨ ਹੈ ਮਾਲਕਾ ਰਾਜਪੁਰਾ ਦੇ ਜਿਹੜੇ ਮੇਰੀ ਹਜ਼ਾਰਾਂ ਮਾਵਾਂ ਨੇ ਮੈਂ ਉਹਨੂੰ ਮੈਂ ਸੇਵਾ ਕਰਦਾ ਰਾਂਗਾ ਜੋ ਮਰਜੀ ਕਰ ਲੈਣਾ ਜਗਾ ਹੀ ਤਿਸ ਤਰ੍ਹਾਂ ਉਹ ਕਹ ਰਹੇ ਸੀ ਕੁਝ ਪਰਮਿਸ਼ਨ ਦੀ ਗੱਲ ਹੋ ਰਹੀ ਸੀ ਤੇ ਕੀ ਪਰਮਿਸ਼ਨ ਯਾਰ ਯਾਰ ਮੇਰੀ ਗੱਲ ਸੁਣੋ 17 ਸਾਲਾਂ ਤੋਂ ਅਸੀਂ ਪੈਨਸ਼ਨ ਦੇ ਰਹੇ ਆਂ ਨਾਲ ਮੈਂ ਆਪਣੇ ਦਫਤਰੇ ਚ ਵੰਡ ਰਿਹਾ ਦਫਤਰੇ ਪਰਮਿਸ਼ਨ ਅਲਵਾ ਯਾਰ ਤੇ ਕਿਹੜੀ ਹੈ ਯਾਰ ਪਰਮਿਸ਼ਨ ਦੀ ਗੱਲ ਕੋਈ ਲੋਕ ਅੱਛਾ ਇੱਕ ਗੱਲ ਸੁਣੋ ਕੋਈ ਐ ਨਹੀਂ ਵੀ ਮੈਂ ਲੋਕਾਂ ਤੋਂ ਪੈਸੇ ਲੈ ਕੇ ਮੈਂ ਪੈਨਸ਼ਨ ਵੰਡਦਾ ਆਪਣੀ ਜੇਬੋਂ ਪੈਸੇ ਵੰਡਦੇ ਆਂ ਹਰ ਹਰ ਮਹੀਨੇ ਦੱਸੋ ਕਾ ਦੀ ਪੈਸੇ ਤੱਕ ਹੈ ਹੋਰ ਕੀ ਹੈ ਕੋਈ ਗੱਲ ਨਹੀਂ ਲੋਕਾਂ ਨੇ ਹੁਣ 2027 'ਚ ਸਾਡੀ ਸਰਕਾਰ ਆ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ ਲੋਕਾਂ ਨੇ ਪਤਾ ਹੈਗਾ ਕੋਈ ਨਹੀਂ ਇਹਨਾਂ ਨੂੰ ਹਿਸਾਬ ਦੇਵਾਂਗੇ ਚਿੰਤਾ ਨਾ ਕਰੋ ਤੇ ਪਹਿਲੇ ਵੀ ਤੁਸੀਂ ਆਈ ਸੀ ਦੇ ਦਿਨ ਪਹਿਲਾਂ ਨਹੀਂ ਪਹਿਲਾਂ ਵੀ ਆ ਨੋਰਮਲੀ ਪੈਨਸ਼ਨ ਮਿਲਦੀ ਹੈ 200 ਰੁਪਏ ਮੈਂ ਅੱਛਾ ਜੀ ਤੇ ਪਹਿਲੇ ਵੀ ਤੁਹਾਨੂੰ ਮਿਲਦੀ ਰਹੀ ਹੈ ਜਾਂ ਅੱਜ ਪਹਿਲੀ ਵਾਰ ਮਿਲ ਰਹੀ ਹੈ ਹਾਂ ਜੋ ਬੰਦ ਕਰ ਦਿੱਤੀ ਅੱਛਾ ਪਹਿਲੇ ਮਿਲਦੀ ਸੀ ਹਾਂ ਮਿਲਦੀ ਸੀ 200 ਅੱਜ ਜੋ ਤੁਸੀਂ ਲੈਣ ਆਇਓ ਕੀ ਕਹਿ ਰਹੀਆਂ ਕੀ ਫੋਨ ਕਰੇ ਤੇ ਬਿਟੇ ਹਾਂਜੀ ਕੁਝ ਨਹੀਂ ਕਿਹਾ ਤੇ ਪੈਨਸ਼ਨ ਵੀ ਨਹੀਂ ਮਿਲੀ ਅਜੇ ਤੁਹਾਨੂੰ ਦਫਤਰ ਵੀ ਨਹੀਂ ਆਣ ਦਿੱਤਾ ਜਾ ਰਿਹਾ ਦਫਤਰ ਗਏ ਹੋ ਤੁਸੀਂ ਨਹੀਂ ਨਹੀਂ ਗਏ ਅਗਰ ਪੁਲਿਸ ਰੋਲ ਨਹੀਂ ਮਤਲਬ ਕਿਥੋਂ ਆਏ ਹੋ ਤੁਸੀਂ ਅਕੀ ਮੰਡੀ ਦਿੱਖ ਤੇ ਅੱਜ ਟੈਂਸ਼ਨ ਲੈਣ ਆਇਓ ਕੀ ਕੇ ਆ ਗਿਆ ਤੁਹਾਨੂੰ ਅੱਜ ਤਾਂ ਕਹਣਾ ਹੈ ਕਿ ਅੱਜ ਜਗ੍ਹਾ ਤੋਂ ਜਗ੍ਹਾ ਰੋ ਵੀ ਆਜਾਣਾ ਹਾਂ ਜੀ ਤੁਸੀਂ ਪਹਿਲੇ ਵੀ ਆਏ ਸੀ ਪਰਸੋਂ ਇੱਕ ਦਿਨ ਪਹਿਲਾਂ ਹਾਂ ਜੀ ਤਾਂ ਵੀ ਕੁਝ ਸੀਗਾ ਤਾਂ ਵੀ ਪੈਨਸ਼ਨ ਨਹੀਂ ਮਿਲੀ ਉਹਨਾਂ ਨੇ ਤਾਂ ਆਖਰ ਉਹ ਅੰਤਨੀ ਕੀਤੀ ਹੈ। ਅੱਛਾ। ਤੇ ਤੇ ਨੋਰਮਲ ਪੈਨਸ਼ਨ ਨਹੀਂ ਮਿਲੀ ਜਿੱਦਾ ਮਿਲਦੀ ਹੈ। ਆਰਮੀ ਨੇ ਮਿਲਦੀ ਹੈ ਨਾ ਤੁਹਾਨੂੰ? ਨਹੀਂ। ਨਹੀਂ ਹਾਂਜੀ, ਚਲ ਹੁਣ ਕਰੀਏ। ਤੇ ਖਾਲਸਾ ਨਾਲ ਸਾਡੇ ਬੋਲਦੇ ਕਿ ਨਾਲ ਦਾ ਪੈਕਟ ਹੈ ਤਾਂ। ਨੇਕ ਜੇ ਥੋੜੀ ਐਨੇ। ਜੀ ਨਾਮ ਕੀ ਮਾਤਾ ਜੀ ਦਾ? ਸੰਦਾਨਾ ਸੁਖੰਤ ਲੱਗਦਾ। ਕਿਉਂ ਆਇਓ ਤੁਸੀਂ? ਅਸੀ ਰਾਜਾ। ਤੇ ਜਿਸ ਦਾ ਤੁਹਾਨੂੰ ਮਤਲਬ ਕਿ ਪੈਨਸ਼ਨ ਮਿਲਦੀ ਸੀ ਡਕਾਈ ਦੇ ਆਫਿਸ ਤੋਂ ਤਾਂ ਉਹ ਰੈਗੂਲਰ ਮਿਲਦੀ ਸੀ। ਹਾਂਜੀ। ਤੇ ਹੁਣ ਤੁਹਾਨੂੰ ਨਹੀਂ ਮਿਲੇ ਕਿੰਨੇ ਟਾਈਮ ਤੋਂ ਨਹੀਂ ਮਿਲੇ ਸਰ ਜੀ ਮੈਨਾਂ ਨਿਕਲ ਬੈਠਾ ਸੀ ਨਹੀਂ ਮਿਲੇ ਮਤਲਬ ਅਪਰੋਕਸੀਮੇਟ ਤਿੰਨ ਸਾਲ ਹੋ ਗਏ ਹਾਂ ਹਾਂ 3 ਸਾਲ ਪੂਰੀ ਬੰਦ ਹੈ ਪੂਰੀ ਬੰਦ ਹੈ ਗਿਆ ਬੱਲੇ ਤਾਂ ਹੁਣੇ ਰਾਤੀ ਫੋਨ ਆਇਆ ਅੱਜ ਪਹਿਲੇ ਆ ਜਾਣਾ ਅਸੀਂ ਤਾਂ ਆਏ ਆ ਬੇਟਾ ਅੱਛਾ

तो जन्मदिन पर जो सौ जन्मदिन तो जागा के का हाँ। के का जन्मदिन था तो जो, जो उन्होंने दो दो सौ रूपया दिया फिर आज हम बोलाए हैं कि आज अब आपके जो, जो, जो दे तो पुलिस दो सौ मिलता है मिलता हाँ जी दो सौ मिलता है ठीक है ना आई थी हमारा कोई फोन करा था की जो आज किन्सिम मिल जाएगा चलो तो हम उसे आए हैं ਕਿ ਬਸ ਮੈਸ ਕੋਲ ਨੰਬਰ ਆ ਤੈ ਹਾ ਆ ਦੇਖੋ ਕਿਸ ਤਰ੍ਹਾਂ ਜੋ ਹੈ ਇੱਥੇ ਮਾਤਾਵਾਂ ਜੋ ਆਈਆਂ ਹੋਣ ਜੈ ਤੇ ਉਹ ਜੋ ਹੈ ਇੱਥੇ ਪੈਨਸ਼ਨ ਲੈਣ ਵਾਸਤੇ ਬੈਠੀਆਂ ਪਰ ਕੁਝ ਕਾਰਨਾ ਕਰਕੇ ਜੋ ਹੈ ਇੱਥੇ ਪੁਲਿਸ ਵੱਲੋਂ ਆਪਣਾ ਪੈਰਾ ਦਿੱਤਾ ਜਾ ਰਿਹਾ ਤੇ ਪੈਨਸ਼ਨ ਵਾਸਤੇ ਪਹਿਲਾਂ ਵੀ ਜੋ ਹੈ ਇੱਕ ਦਿਨ ਪਹਿਲਾਂ ਆਈ ਸੀ ਉੱਥੋਂ ਵੀ ਵਾਪਸ ਭੇਜ ਦਿੱਤਾ ਗਿਆ ਸੀਗਾ ਤੇ ਅੱਜ ਜੋ ਹੈ ਜੋ ਜੋ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਹੈ ਇਹਨਾਂ ਵੱਲੋਂ ਜੋ ਹੈ ਕੱਲ ਕੋਣ ਕੀਤਾ ਗਿਆ ਸੀਗਾ ਕਿ ਅੱਜ ਸਵੇਰੇ 10 11 ਵਜੇ ਆ ਕੇ ਪੈਨਸ਼ਨ ਲੈ ਜੋ ਲੇਕਿਨ ਫੇਰ ਵੀ ਹਜੇ ਵੀ ਕੋਈ ਇੱਥੇ ਪੈਨਸ਼ਨ ਦਾ ਸੀਨ ਨਹੀਂ ਦਿਤ ਰਿਹਾ ਪੁਲਿਸ ਜਾਣ ਜਾਊਗਾ ਸਰ ਜੀ ਸਰ ਆ ਜਿੱਥੇ ਤੁਸੀਂ ਆਏ ਹੋ ਆਪਣੇ ਲੋਪਲਾਈਟਾ ਦੇ ਦਫ਼ਤਰ ਦੇ ਵਿੱਚ ਇਤੋਂ ਕੀ ਕਾਰਵਾਈ ਕੀਤੀ ਸਰ ਇਹ ਕਾਰਵਾਈ ਕੋਈ ਨਹੀਂ ਜੀ ਕੋਈ ਇਹਨਾਂ ਦਾ ਛੋਟੇ ਇਕੱਠ ਸੀਗਾ ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਦੁਕਾਨ ਲਈ ਕਿਹਾ ਸੀ ਜਿਹੜੇ ਇਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਇਕੱਠ ਦੀ ਜਾਂ ਮਤਲਬ ਉਹ ਕਹਿੰਦੇ ਕੋਈ ਗੱਲ ਇਹਨਾਂ ਨੇ ਪੁੱਛਣ ਕਰਤਾ ਨਾ ਪ੍ਰੋਬਲਮ ਕੋਈ ਨਹੀਂ ਆ ਜੀ ਅਰੇ ਲੋ ਪ੍ਰੋਇਟ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਅੰਦਰ ਹੋ ਰਿਹਾ ਜਿਹੜਾ ਚਾਰਜਵਾਰੀ ਪ੍ਰੋਗਰਾਮ ਹੋ ਰਿਹਾ ਹੋਵੇ ਉਹਦੀ ਕਾਦੀ ਪਰਮਿਸ਼ਨ ਦੀ ਜਰੂਰਤ ਨਹੀਂ ਕੋਈ ਨਹੀਂ ਜੀ ਉਹਨਾਂ ਨਾਲ ਹੋਊਗੀ ਗੱਲ ਆਪਣੀ ਉਹ ਕਹਿੰਦੇ ਅਸੀਂ ਪਰਮਿਸ਼ਨ ਦੀ ਮੰਗ ਕਰਾਂਗੇ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ ਉਹਦੀ ਪਤਾ ਲੱਗਿਆ ਵੀ ਇਹਨਾਂ ਦੇ ਆਦਿਆਂ ਨੂੰ ਕੁਝ ਨਾ ਰੈਸਟਰੀ ਕੀਤਾ ਨਹੀਂ ਨਹੀਂ ਕੋਈ ਰੈਸਟਰੀ ਨਹੀਂ ਕੀਤਾ ਜੀ ਸਰ ਕੋਈ ਵੀ ਕਾਰਵਾਈ ਹੋਈ ਸੀ ਅੱਜ ਫੇਰ ਕਾਰਵਾਈ ਹੋ ਰਹੀ ਹੈ ਇਹ ਕੱਲ ਵੀਡੀਓ ਪਾਣ ਤੇ ਹੋਈ ਹੈ ਜਾਂ ਹੋਰ ਕੁਝ ਚੀਜ਼ ਹੈ ਜੀ ਨਹੀਂ ਨਹੀਂ ਇਹ じゃ ਕੁਝ ਨਹੀਂ ਹੈ ਜੀ ਨਾ ਹੀ ਕੋਈ ਕਾਰਵਾਈ ਹੋਈ ਹੈ ਓਨਲੀ ਅਸੀਂ ਇਹਨਾਂ ਨੂੰ ਪਰਮਿਸ਼ਨ ਬਾਰੇ ਹੀ ਪੁੱਛਿਆ ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਨਹੀਂ ਇਸ ਚੀਜ਼ ਦੀ ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ ਨਹੀਂ ਜੋ ਪਤਾ ਲੱਗਿਆ ਵੀ ਕਸੂਰਬਾ ਚੌਕ ਤੇ ਲੈ ਕੇ ਇਹਜਾ ਕੁਛ ਨਹੀਂ ਸ਼ਾਇਦ ਉਹ ਆਪ ਖੁਦ ਕੋਈ ਪਰਮਿਸ਼ਨ ਵਾਰ ਚੱਕਰ ਚ ਗਏ ਹੋਣਗੇ ਇਹਜਾ ਕੁਛ ਧੰਨਵਾਦ ਸਰ 15 20 ਸਾਲਾਂ ਤੋਂ ਕਰ ਰਹੇ ਆ ਇਹ ਤਾਂ ਉਹ ਵੀ ਜੀ ਗੱਲ ਚਲੋ ਇਹ ਹੁਣ ਵੀ ਕੋਈ ਗੱਲ ਨਹੀਂ ਹੈ ਜੀ ਅਸੀਂ ਉਹਨਾਂ ਨਾਲ ਸਾਡੇ ਨਾਲ ਫੇਸ ਚ ਨੇ ਉਹ ਨੋ ਪ੍ਰੋਬਲਮ ਹੈ ਕੋਈ ਰਾਜਨੀਤਿਕ ਇਹ ਰਾਜਨੀਤੀ ਕੋਈ ਆਦੇਸ਼ ਹੈ ਕੀ ਸਰਕਾਰ ਨਹੀਂ ਨਹੀਂ ਇਹਜਾ ਰਾਜਨੀਤੀ ਕੋਈ ਨਹੀਂ ਜੀ ਨਾ ਹੀ ਕਿਸੇ ਤੋਂ ਉੱਪਰ ਉਹ ਇੰਨੇ ਹਦੇਸ ਨਹੀਂ ਸਿਰਫ ਓਨਲੀ ਪਰਮਿਸ਼ਨ ਦਾ ਹੈਗਾ ਆ ਉਹ ਜਿਹੜਾ ਪਰਮਿਸ਼ਨ ਹੀ ਅਸੀਂ ਇਹਨਾਂ ਨੂੰ ਲਿਖਿਆ ਫਿਰ ਦੁਬਾਰਾ ਮੇਰਾ ਰਿਪੀਟ ਹੈ ਤੁਹਾਡਾ ਇਸ ਸੜਕ ਤੇ ਹੁੰਦੀ ਹੈ ਜਾਂ ਆਪਣੇ ਘਰ ਦੇ ਵਿੱਚ ਕੋਈ ਮੀਟਿੰਗ ਕਰੇ ਉਹਦੇ ਦੀ ਦੇਖੋ ਪਰਮਿਸ਼ਨ ਤਾਂ ਜੀ ਕੋਈ ਵੀ ਕੋਈ ਸਾਊਂਡ ਕੋਈ ਕੋਸ ਹਰ ਇੱਕ ਚੀਜ਼ ਦੀ ਪਰਮਿਸ਼ਨ ਹੁੰਦੀ ਹੈ ਤੁਹਾਨੂੰ ਖੁਦ ਪਤਾ ਹੈ ਉਹ ਚੀਜ਼ ਦੀ ਪਰਮਿਸ਼ਨ ਇਹ ਅਸੀਂ ਮੰਗੀ ਸੀ ਇਹਨਾਂ ਤੋਂ ਉਹ ਚੀਜ਼ ਦੀ ਪਰਮਿਸ਼ਨ ਇਹ ਨਹੀਂ ਦਿਖਾ ਸਕਦੇ ਇਸ ਕਰਕੇ ਉਹ ਕਹਿੰਦੇ ਅਸੀਂ ਪਰਮਿਸ਼ਨ ਲੈ ਕੇ ਪੇਪਰੋਗਰਾਮ ਕਰਾਂਗੇ ਤੇ ਪਿੰਡਾਂ ਤੋਂ ਪੈਨਸ਼ਨਰਜ਼ ਲੇਡੀਜ਼ ਆ ਰਹੇ ਹਨ ਉਹ ਵੀ ਵਾਪਸ ਜਾ ਰਹੇ ਹਨ ਹਰਾਸੋ ਤੇ ਉਹ ਦੇਖ ਲੈਣੇ ਜੇ ਅਸੀਂ ਕਿਹੜੇ ਨਿਕੋਂ ਨੇ ਉਹ ਅਸੀਂ ਪਤਾ ਕਰਾਂਗੇ ਪਰ ਇਹਦੇ ਨਾਲ ਇਹ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਤੋ ਬਦਨਾਮੀ ਹੋ ਰਹੀ ਹੈ ਕਿ ਸਰਕਾਰ ਜਿਹੜੇ ਬਜ਼ੁਰਗ ਹੈ ਤੇ ਨਹੀਂ ਨਹੀਂ ਅਜਿਹਾ ਕੋਈ ਗ Hold on, thank you. Okay, thank you.